ਏਸ਼ੀਆ ਤੋਂ। ਦਾਣਾ ਮੰਡੀ ਤਲਵੰਡੀ ਚੌਧਰੀਆਂ ਵਿਖੇ ਅੱਜ ਆੜ੍ਹਤੀ ਐਸੋਸੀਏਸ਼ਨ ਦੀ ਹੜਤਾਲ ਚੌਥੇ ਦਿਨ ਵੀ ਜਾਰੀ ਰਹੀ। ਗੱਲਬਾਤ ਕਰਦਿਆਂ ਆੜ੍ਹਤੀ ਕਮਲਜੀਤ ਗੁਪਤਾ ਨੇ ਦੱਸਿਆ ਕਿ ਸਾਡੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਵੱਲ ਕੇਂਦਰ ਅਤੇ ਪੰਜਾਬ ਸਰਕਾਰ ਧਿਆਨ ਨਹੀਂ ਦੇ ਰਹੀ। ਮਹਿੰਗਾਈ ਦਾ ਸਮਾਂ ਹੋਣ ਕਾਰਨ ਆੜ੍ਹਤ ਤੇ ਕੰਮ ਕਰਨ ਵਾਲੇ ਵਰਕਰਾਂ ਦਾ ਮਿਹਨਤਾ ਹਰ ਸਾਲ ਵਧਾਉਣਾ ਪੈਂਦਾ ਹੈ, ਪਰ ਸਰਕਾਰਾਂ ਆੜ੍ਹਤੀਆਂ ਦਾ ਕਮਿਸ਼ਨ ਵਧਾਉਣ ਦੀ ਬਜਾਏ ਘਟਾ ਰਹੀ ਹੈ। ਉਨ੍ਹਾਂ ਸਰਕਾਰਾਂ ਨੂੰ ਚੇਤਾਵਨੀ ਦਿੱਤੀ ਕਿ ਜਿੰਨਾ ਚਿਰ ਸਰਕਾਰਾਂ ਆੜ੍ਹਤੀਆਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਉਨਾ ਦੇਰ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਸ਼੍ਰੀ ਗੁਪਤਾ ਨੇ ਕਿਹਾ, ਹੜਤਾਲ ਦੌਰਾਨ ਮੰਡੀ ਦੇ ਫੜ ਵਿੱਚ ਝੋਨੇ ਦੀ ਟਰਾਲੀ ਵੀ ਨਹੀਂ ਲੱਥੇਗੀ। ਜੇਕਰ ਕੋਈ ਕਿਸਾਨ ਰਾਤ ਬਰਾਤੇ ਝੋਨਾ ਲਾ ਵੀ ਗਿਆ ਤਾਂ ਮੰਡੀ ਵਿੱਚ ਹੀ ਰੁਲਦਾ ਰਹੇਗਾ, ਜਿਸ ਦਾ ਜ਼ਿੰਮੇਵਾਰ ਕਿਸਾਨ ਜਾਂ ਪ੍ਰਸ਼ਾਸਨ ਹੋਵੇਗਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਦਾਣਾ ਮੰਡੀ ਤਲਵੰਡੀ ਚੌਧਰੀਆਂ ਵਿੱਚ ਹੜਤਾਲ ਕੀਤੀ ਜਾ ਰਹੀ ਹੈ ਆੜ੍ਹਤੀਆਂ ਵੱਲੋਂ ਤੇ ਮਜ਼ਦੂਰਾਂ ਵੱਲੋਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀਆਂ ਮੰਗਾਂ ਪੰਜਾਬ ਸਰਕਾਰ ਨੇ ਕੋਈ ਵੀ ਪੂਰੀਆਂ ਨਹੀਂ ਕੀਤੀਆਂ। ਜਿਵੇਂ ਕਿ ਸਾਡੀ 2.5% ਆੜ੍ਹਤ ਆ, ਸਾਨੂੰ ਸਰਕਾਰ 45 ਰੁਪਏ ਕੁਇੰਟਲ ਦਿੰਦੀ ਆ। ਇਸ ਕਰਕੇ ਹੋਰ ਇਹ ਤੋਂ ਇਲਾਵਾ ਹੋਰ ਵੀ ਸਾਡੀਆਂ ਸਾਰੀਆਂ ਮੰਗਾਂ, ਸਾਰੇ ਅਸੀਂ ਪੰਜਾਬ ਸਰਕਾਰ ਦੇ ਨਾਲ, ਆਪਣੇ ਪੰਜਾਬ ਯੂਨੀਅਨ ਦੇ ਨਾਲ ਆ। ਜੋ ਸਾਡੀਆਂ ਪੰਜਾਬ ਯੂਨੀਅਨ ਮੰਗਾਂ ਪੂਰੀਆਂ ਕਰਾਊਗੀ, ਫਿਰ ਅਸੀਂ ਉੱਠਾਂਗੇ।
ਇਸ ਵੇਲੇ ਝੋਨੇ ਦਾ ਪੂਰਾ ਸੀਜ਼ਨ ਆ।
ਹਾਂਜੀ।
ਮੰਡੀਆਂ ਬੰਦ ਪਈਆਂ। ਕਦੇ ਪੰਜਾਬ ਵਿੱਚ ਪਹਿਲੀਆਂ ਸਰਕਾਰਾਂ ਦੌਰਾਨ ਇਹੋ ਜਿਹਾ ਸਮਾਂ ਆਇਆ?
ਬਿਲਕੁਲ ਘੱਟ ਸਮਾਂ ਆਇਆ ਜੀ ਇਹੋ ਜਿਹਾ। ਪਹਿਲਾਂ ਸਾਨੂੰ 2019 ਤੋਂ ਪਹਿਲਾਂ ਸਾਨੂੰ ਪੂਰੀ 2.5% ਆੜ੍ਹਤ ਮਿਲਦੀ ਸੀ। ਹੁਣ ਜਿਹੜੀ ਉਹ 2019 ਤੋਂ ਬਾਅਦ ਸਰਕਾਰ ਨੇ ਸਾਨੂੰ ਘਟਾ ਕੇ 45 ਰੁਪਏ ਕੁਇੰਟਲ ਕਰਤੀ। ਇਸ ਕਰਕੇ ਅਸੀਂ ਬਹੁਤ ਔਖੇ ਹਾਂ। ਜੋ ਮੁਲਾਜ਼ਮਾਂ ਦੀਆਂ ਤਨਖਾਹਾਂ ਵਾ, ਜੋ ਸਾਰੇ ਖਰਚੇ ਆ, ਉਹ ਦਿਨੋਂ ਦਿਨ ਵੱਧਦੇ ਜਾਂਦੇ ਆ ਤੇ ਸਾਨੂੰ ਆਮਦਨ ਜਿਹੜੀ ਉਹ ਘਟਦੀ ਜਾਂਦੀ ਆ।
ਸੁਰਿੰਦਰ ਸਿੰਘ ਜੀ ਮੇਰਾ ਨਾਮ।
ਪਿੰਡ ਦਾ ਨਾਮ?
ਤਲਵੰਡੀ ਚੌਧਰੀਆਂ।
ਕੀ ਪ੍ਰੋਗਰਾਮ ਇੱਥੇ ਕਿਸ ਤਰ੍ਹਾਂ ਆਏ ਤੁਸੀਂ?
ਝੋਨਾ ਲੈ ਕੇ ਆਏ ਸੀ ਮੰਡੀ, ਇੱਥੇ ਝੋਨਾ ਲਾਉਣ ਨਹੀਂ ਦਿੰਦੇ ਤੇ ਹੜਤਾਲ ਚੱਲਦੀ ਪਈ ਹੈ ਨਾ ਆੜ੍ਹਤੀਆਂ ਦੀ।
ਠੀਕ ਹੈ।
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਹੜਤਾਲ ਜੋ ਵੀ ਹੈ ਖਤਮ ਕੀਤੀ ਜਾਵੇ, ਇਹਨਾਂ ਦੀ ਜੋ ਮੰਗ ਪੂਰੀ ਕੀਤੀ ਜਾਵੇ, ਕਿਉਂਕਿ ਜ਼ਿਮੀਂਦਾਰਾਂ ਨੂੰ ਵੀ ਬਹੁਤ ਪਰੇਸ਼ਾਨੀ ਹੈ ਇਸ ਦੇ ਵਿੱਚ।
ਠੀਕ ਹੈ।
ਹਾਂਜੀ।
ਕੀ ਨਾਮ ਆ ਜੀ?
ਮੇਰਾ ਨਾਂ ਛਿੰਦਾ ਜੀ।
ਪਿੰਡ ਦਾ ਨਾਮ?
ਤਲਵੰਡੀ ਚੌਧਰੀਆਂ ਜੀ।
ਤਿੰਨਾਂ ਚੌਂ ਦਿਨਾਂ ਤੋਂ ਮੰਡੀਆਂ ਬੰਦ ਆ।
ਹਾਂਜੀ।
ਤੇ ਤੁਸੀਂ ਇੱਥੇ ਕੀ ਮਹਿਸੂਸ ਕਰਦੇ ਹੋ?
ਮਹਿਸੂਸ ਤੇ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਅਸੀਂ ਤੇ ਭੁੱਖੇ ਮਰਨ ਡਏ ਹਾਂ।
3 ਦਿਨ ਤੋਂ ਅਸੀਂ ਵਿਹਲੇ ਬੈਠੇ ਆ। ਸਾਡੇ ਨਾਲ ਕੁਝ ਪ੍ਰਵਾਸੀ ਵੀਰ ਵੀ ਆਏ ਹੋਏ ਆ ਤੇ ਅਸੀਂ ਆਪਣੀ ਰੋਟੀ ਜਿਹੜੀ ਆਪ ਦਾ ਖਰਚਾ ਖੁਦ ਕਰਨ ਡਏ ਆ। ਅਸੀਂ ਇਸ ਕਰਕੇ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਸਾਡੀਆਂ ਜਲਦ ਤੋਂ ਜਲਦ ਮੰਗਾਂ ਦਾ ਹੱਲ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਮੰਡੀਆਂ ਵਾ, ਜਿਸ ਤਰ੍ਹਾਂ ਅੱਗੇ ਚੱਲਦੀਆਂ ਸੀ, ਇਹਨਾਂ ਨੂੰ ਉਸੇ ਤਰ੍ਹਾਂ ਚਲਾਇਆ ਜਾਵੇ। ਤੇ ਸਾਡੀ ਮਜ਼ਦੂਰੀ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਕਿ ਕਦੀ ਮਜ਼ਦੂਰੀ ਨਹੀਂ ਵਧੀ ਸਾਡੀ। ਅਸੀਂ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਆ ਕਿ ਸਾਡੀ ਮਜ਼ਦੂਰੀ ਜਿਹੜੀ ਆ ਉਹ ਵੀ ਵਧਾਈ ਜਾਵੇ।
ਸਰਦਾਰ ਗੁਰਮੀਤ ਸਿੰਘ, ਸਰਪੰਚ, ਪਿੰਡ ਛੰਨਾ ਸ਼ੇਰ ਸਿੰਘ।
ਇਹ ਜਿਹੜੀ ਝੋਨੇ ਦੀ ਟਰਾਲੀ ਤੁਸੀਂ ਕਿੱਥੇ ਲੈ ਕੇ ਚੱਲੇ ਆ?
ਇਹ ਮੰਡੀ ਚੱਲੇ ਆ ਜੀ ਲੈ ਕੇ।
ਕਿਹੜੀ ਮੰਡੀ?
ਮੰਡੀ ਤਲਵੰਡੀ ਚੌਧਰੀਆਂ ਜੀ।
ਉੱਥੇ ਲਾਉਣ ਦੇਣਗੇ ਤੁਹਾਨੂੰ?
ਪਤਾ ਨਹੀਂ ਜੀ, ਇਹਦੇ ਬਾਰੇ ਕੋਈ ਪੱਕਾ ਪਤਾ ਨਹੀਂ, ਹੁਣ ਲਾਉਣ ਦਿੰਦੇ ਆ ਕਿ ਨਹੀਂ ਲਾਉਣ ਦਿੰਦੇ। ਵੱਢ ਬੈਠੇ ਆ, ਹੁਣ ਪਤਾ ਨਹੀਂ ਕੀ ਬਣਦਾ ਵਾ। ਮੰਡੀ 'ਚ ਹੁਣ ਮੰਨਦੇ ਆ ਜੀ, ਮਿੰਨਤ ਤਰਲਾ ਕਰਾਂਗੇ ਜੀ, ਮੰਨ ਗਿਆ ਤਾਂ ਠੀਕ ਹੈ, ਨਹੀਂ ਤਾਂ ਜੇ ਝੋਨਾ ਹੋਰ ਵੀ ਬਹੁਤ ਖੜਾ ਵੱਢਣ ਵਾਲਾ, ਮਾੜੇ ਹਾਲ ਹੀ ਆ ਜੀ।
ਤੇ ਇੰਨਾ ਝੋਨਾ ਵੱਢ ਕੇ ਕਿੱਥੇ ਰੱਖੋਗੇ ਮੁੜ ਕੇ ਇੰਨਾ?
ਰੱਖਣ ਜੋਗੀ ਜਗ੍ਹਾ ਹੈ ਨਹੀਂ ਕਿ ਕਿਤੇ ਘਰ ਵੀ ਹੈ ਨਹੀਂ ਕਿ ਜਗ੍ਹਾ, ਹੁਣ ਇਸੇ ਮੰਡੀ ਤੇ ਹੀ ਹੈ ਕੋਈ ਚਾਂਸ ਜੀ ਬਣ ਗਈ ਗੱਲ ਤਾਂ।
ਜੇ ਮੰਨ ਲਓ ਨਾ ਲਾਉਣ ਦਿੱਤਾ ਉਹਨਾਂ ਨੇ ਫੇਰ?
ਫਿਰ ਨਾ ਲਾਉਣ ਤੇ ਫਿਰ ਇਦਾਂ ਹੀ ਫਿਰ ਪਿੰਡ ਨੂੰ ਲਿਜਾਣੀ ਪੈਣੀ ਵਾਪਸ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਮੰਗ ਕਰਦੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਬਹੁਤ ਮਾੜਾ ਹਾਲ ਆ, ਨਹੀਂ ਤੇ ਬਹੁਤ ਲੋਕ ਸਾਰੇ ਰੁਲ ਜਾਣਗੇ। ਪਹਿਲਾਂ ਲੋਕ ਥੱਲੇ ਬਹੁਤ ਲੱਗੇ ਆ ਕਰਜ਼ੇ ਥੱਲੇ, ਇਸੇ ਕਰਕੇ ਤਾਂ ਧਰਨੇ ਲਾ ਰਹੇ ਆ ਵੀ ਸਾਡਾ ਕਰਜ਼ਾ ਮਾਫ ਕਰੋ, ਕਰਜ਼ਾ ਮਾਫ ਕਰੋ। ਅੱਗੇ ਕੋਈ ਸੁਣਾਈ ਨਹੀਂ ਹੋ ਰਹੀ ਤੇ ਬਾਕੀ ਠੇਕੇ ਵੀ ਬਹੁਤ ਜ਼ਿਆਦੇ ਆ, 60-60 ਹਜ਼ਾਰ ਰੁਪਏ ਠੇਕਾ ਵਾ। ਮੁੜ ਕੇ ਆਤਮ ਹੱਤਿਆ ਹੀ ਲੋਕਾਂ ਨੇ ਕਰਨੀ ਆ ਕਿਸਾਨਾਂ ਨੇ। ਮਾੜੀ ਪੋਜੀਸ਼ਨ ਚੱਲ ਰਹੀ ਹੈ ਜੀ।
ਓਕੇ।